ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਵਾਂ, ਵਾਂ ਪਿੰਡ ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਸ਼ਬਾਜਪੁਰ ਅੱਡਾ ਲੱਗਦਾ ਮੇਨ, ਸ਼ਬਾਜਪੁਰ ਤੋਂ ਪਿੰਡ ਗਲਾਲੀਪੁਰ ਤੁਸੀਂ ਵਿਜ਼ਿਟ ਕਰ ਜਾਓਗੇ, ਕਮਾਲਪੁਰ ਪਿੰਡ ਬਿਲਕੁਲ ਲਾਗੇ ਆ। ਵੀਰ ਸ਼ੇਰੇ ਉਹਨਾਂ ਦੇ ਫਾਰਮ ਤੇ ਆਏ ਆ, ਔਲਖ ਡੇਅਰੀ ਫਾਰਮ। ਅੱਜ ਇਸ ਵੀਡੀਓ ਦੇ ਵਿੱਚ ਨਗ ਵੀ ਭਰਾਵਾਂ ਨੂੰ ਦਿਖਾਉਣੇ ਆਪਾਂ। ਟੋਟਲ 4 ਕੁ ਨਗ ਨੇ, ਇੱਕ ਤੋਕੜ ਗੱਬਣ ਮੱਝ ਦਿਖਾ ਦਾਂਗੇ। ਵੈਸੇ ਪੁੱਛਾਂਗੇ ਬਣੀ ਸੌਰੀ ਚੈੱਕ ਪਾਸ, ਪ੍ਰੋਪਰ ਡਿਟੇਲ 'ਚ ਚੱਲਾਂਗੇ। ਤਿੰਨ ਵਹਿੜਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੱਜਰ ਸੂਈਆਂ ਨੇ। ਇੱਕ ਵੱਡੀ ਵੱਛੀ ਭਰਾਵਾਂ ਨੂੰ ਦਿਖਾਉਣੀ ਹੈ, ਜਿਹੜੇ ਮੇਰੇ ਫਾਰਮਰ ਭਰਾ ਤਕਰੀਬਨ 22, 25, 25 ਲੀਟਰ ਤੋਂ ਬਾਹਰ-ਬਾਹਰ ਚੱਲਣ ਵਾਲੀ ਵਹਿੜ ਦੀ ਡਿਮਾਂਡ ਕਰਦੇ ਰਹਿੰਦੇ ਆ। ਸੋ ਚੰਗੀ ਸਾਫ ਸੁਥਰੀ ਵਹਿੜ ਦਿਖਾਵਾਂਗੇ ਤੁਹਾਨੂੰ। ਸੋ ਵਾਂ ਪਿੰਡ ਤਰਨਤਾਰਨ ਤੋਂ ਕੋਈ 15 ਕਿਲੋਮੀਟਰ ਦੀ ਸਾਰੀ ਦੂਰੀ ਆ, ਠੀਕ ਆ ਜੀ। ਸੋ ਪੂਰੀ ਗੱਲਬਾਤ ਕਰਾਂਗੇ। 2 ਜਨਵਰੀ ਤਰੀਕ ਅੱਜ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ 12, 12:30, ਹੱਦ 1 ਵਜੇ ਦਾ ਟਾਈਮ ਆ। ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸ਼ੇਰੇ, ਸਤਿ ਸ੍ਰੀ ਅਕਾਲ ਭਰਾ।
ਕੀ ਹਾਲ ਜੀ?
ਹੋਰ ਕਾਇਮ?
ਵਧੀਆ ਜੀ, ਤੁਸੀਂ ਸੁਣਾਓ, ਠੀਕ ਠਾਕ?
ਬਹੁਤ ਵਧੀਆ, ਬਹੁਤ ਵਧੀਆ। ਹੋਰ ਰਾਜੀ ਬਾਜੀ?
ਵਧੀਆ ਚਾਹੀਦੇ। ਸਭ ਵਧੀਆ ਐ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਲਓ ਵੀ ਨਾਲ ਦੀ ਨਾਲ ਹੀ ਵੀਰ ਸ਼ੇਰੇ ਨੂੰ ਵਧਾਈਆਂ ਦੇ ਦਿਓ ਸਾਰੇ ਭਰਾ, ਠੀਕ ਆ ਜੀ। ਵੀਰ ਨੇ ਬਲੈਰੋ ਗੱਡੀ ਲਈ ਹੈ ਭਰਾ ਨੇ, ਠੀਕ ਆ ਜੀ, ਉਹਦੀਆਂ ਵਧਾਈਆਂ ਭਰਾ ਨੂੰ ਜ਼ਰੂਰ ਦੇ ਦਿਆ ਜੀ, ਠੀਕ ਆ ਜੀ।
ਠੀਕ ਹੈ ਜੀ। ਸਾਰੇ ਪਰਿਵਾਰ, ਸਾਰੇ ਆਪਣੇ ਚੈਨਲ ਵਾਲੇ ਭਰਾਵਾਂ ਨੂੰ ਬਹੁਤ ਬਹੁਤ ਆਪਣੇ ਵੱਲੋਂ ਢੇਰ ਸਾਰੀਆਂ ਵਧਾਈਆਂ।
ਹਾਂ, ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਬਥੇਰੀ ਸਾਡੇ ਭਰਾ ਨੇ i20 ਭਜਾ ਲਈ, ਹੁਣ ਬਲੈਰੋ ਆਈ ਹੈ ਮਾਲਕ ਦੀ ਕਿਰਪਾ ਨਾਲ, ਠੀਕ ਆ ਜੀ। ਚਲੋ ਮਾਲਕ ਸੁਹੰਡ ਨਹੀਂ ਕਰੇ ਭਰਾ ਨੂੰ, ਠੀਕ ਆ ਜੀ। ਤੇ ਬਾਕੀ ਆਪਾਂ ਵੀਡੀਓ ਦੇ ਵਿੱਚ ਸਟਾਰਟਿੰਗ ਤੋਂ ਦਿਖਾ ਵੀ ਰਹੇ ਤੁਹਾਨੂੰ, ਬਲੈਰੋ ਭਰਾ ਨੇ ਲਈ ਆ ਤੇ ਤੁਹਾਡੇ ਸਾਹਮਣੇ ਵੀ ਪੇਸ਼ ਕਰਦੇ ਪਏ ਆ ਗੱਡੀ, ਠੀਕ ਆ। ਤੇ ਅੱਜ ਸ਼ੇਰੇ ਵੀਰ ਆਪਣੇ ਕੋਲ ਜਿਹੜੀਆਂ ਵਹਿੜਾਂ ਨੇ, ਤਿੰਨ ਤਾਂ ਤਾਜ਼ੀਆਂ ਸੂਈਆਂ, ਇੱਕ ਤੋਕੜ ਗੱਭਣ ਹੈਗੀ, ਚੈੱਕ ਪਾਸ ਮੱਝ।
ਹਾਂਜੀ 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 ਹਾਂਜੀ, ਗਰੰਟੀ ਨਾਲ ਆਪਾਂ ਆਪਣੇ ਘਰੇ ਲਿਆ ਕੇ ਚੈੱਕ ਕਰਾਈਏ, ਵੀਡੀਓ ਆਪਣੇ ਕੋਲ ਆ।
ਠੀਕ ਹੈ,
ਜੇ ਕੋਈ ਭੈਣ ਭਰਾ ਮੰਗੂਗਾ ਤਾਂ ਵੀਡੀਓ ਆਪਾਂ ਦੇ ਦਿਆਂਗੇ।
ਠੀਕ ਹੈ ਜੀ,
ਹਾਂਜੀ
ਠੀਕ ਹੈ ਵੀਰੇ, ਠੀਕ ਆ। ਸੋ ਇੱਕ ਇੱਥੋਂ ਸ਼ੁਰੂਆਤ ਕਰਦੇ ਆ।
ਹਾਂਜੀ ਹਾਂਜੀ।
ਵਹਿੜ ਵੱਡੀ ਆ ਪੂਰੀ, ਜਸ਼ਨ ਇੱਕ ਵਾਰੀ ਤਸੱਲੀ ਨਾਲ ਭਰਾਵਾਂ ਨੂੰ ਦਿਖਾਇਆ ਜੀ, ਠੀਕ ਆ ਜੀ। ਹਾਈਟ ਕੱਦ ਹੀ ਵੱਡਾ, ਬਾਕੀ ਥੱਲਿਓਂ ਲੇਵੇ ਅਡਰ ਦੀ ਕੁਆਲਿਟੀ ਵੀ ਬਹੁਤ ਸੋਹਣੀ ਆ।
ਫੇਸ ਕੁਆਲਿਟੀ ਵੇਖੋ ਵੱਛੀ ਦੀ।
ਫੇਸ ਕੁਆਲਿਟੀ ਚੰਗੀ ਹੈ। ਇਹ ਰਾਤ ਹੀ ਸੂਈ ਹੈ ਵੀਰ?
ਹਾਂਜੀ, ਰਾਤ ਦੀ ਜੇਰ ਜੂਰ ਪਾਈ ਆ, ਪ੍ਰੋਪਰ ਵੀਡੀਓ ਆਪਣੇ ਕੋਲ ਆ।
ਇਹ ਰਾਤ ਹੀ ਸੂਈ ਹੈ, ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ,
ਸੋ ਰਾਤ ਸੂਈ ਹੈ, ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ ਮੇਰੇ ਵੀਰ, ਠੀਕ ਆ ਜੀ। ਆਪਦੇ ਫਾਰਮ ਦੇ ਵਿੱਚ ਕਿਸੇ ਭਰਾ ਨੇ ਚੰਗਾ ਜਾਨਵਰ ਐਡ ਕਰਨਾ ਹੈ, 22, 25, 25 ਲੀਟਰ ਤੋਂ ਬਾਹਰ ਦੁੱਧ ਚੁਬਾਈ ਵਾਲਾ ਤੇ ਹੱਥ ਪਾ ਲਿਓ, ਠੀਕ ਆ।
ਬੱਚੇ ਗਾੜੀ ਬਰੀਡ ਤੇ ਕੰਮ ਕਰਨ ਵਾਲੀ ਵਹਿੜ ਹੈ ਸੰਧੂ ਸਾਹਿਬ।
ਸ਼ੇਰੇ ਵੀਰ, ਜਿੱਦਾਂ ਨਾਰਮਲੀ ਕਿਸੇ ਫਾਰਮ ਜਾਂ ਘਰੋਂ ਤੁਸੀਂ ਲਈ ਆ, ਕੋਈ ਬੈਕਗ੍ਰਾਉਂਡ ਦੱਸੀ ਉਹਨਾਂ ਨੇ ਇਹਦੀ ਡਿਟੇਲ ਦੁੱਧ ਦੀ?
ਇਹ ਭਾਈ ਪਹਿਲਾਂ ਨੇ ਦਿੱਤਾ 24-25 ਕਿਲੋ ਦੁੱਧ, ਗਾੜੀ ਅਗਲੇ ਦੀ ਸੇਵਾ ਜੇ ਹੁਣ।
ਵੀ 24, 25 ਲੀਟਰ ਦੁੱਧ ਚਵਾਇਆ ਇਹਨੇ, ਹਨਾ?
ਹਾਂਜੀ ਹਾਂਜੀ, ਬੱਚੀ ਵੇਖੋ ਕਿੱਡੀ ਵੱਡੀ,
ਹਾਂ, ਲਓ ਜੀ, ਇਸ ਵਕਤ ਦੂਜਾ ਸੂਆ ਸੂਈ ਆ। ਇੱਥੇ ਸ਼ੇਰੇ ਵੀਰ ਇੱਥੇ ਰੋਕਿਆ ਜੇ ਇੱਕ ਮਿੰਟ, ਐ ਨੂੰ ਕਰ ਲਓ ਲੰਬੀ ਬੈੜ। ਬਾਕੀ ਲੰਬਾਈ ਲੰਬੂਈ ਸੂਸਵਾ ਦੇ ਵਿੱਚ ਆ, ਕਿਉਂਕਿ ਰਾਤੀ ਸੂਈ ਏ, ਤੈ ਤੂ ਜੀ ਲਾਈ ਇਹਨੇ ਕਰਮ ਵਾਲੀ ਨੇ, ਠੀਕ ਆ ਜੀ।
ਅਰੇ ਤੈ ਮਲਾਈ ਵੱਛੀ ਨੇ।
ਜੇਰ ਜੂਰ ਪ੍ਰੋਪਰ ਡਨ, ਉਹ ਰਾਤੀ ਵੀਰਾਂ ਦਾ ਵੀ ਸੂਈ ਸੂਣ ਤੋਂ ਬਾਅਦ ਜੇਰ ਪ੍ਰੋਪਰ ਪਾ ਦਿੱਤੀ ਆ। ਸੋ ਚਾਰੇ ਥਣ ਦੀ ਸਪੇਸ, ਵੰਡ, ਗੈਪ ਕਾਫੀ ਚੰਗਾ। ਤੇ ਮੇਨ ਗੱਲ ਆ ਦੋਸਤੋ, ਹੈ ਠੰਡੀ ਧੀਰੀ ਆ। ਚਲੋ ਕਿਸੇ ਭੈਣ ਆਪਣੇ ਕਿਸੇ ਭਰਾ ਨੇ ਬਜ਼ੁਰਗ ਨੇ ਬਹਿ ਕੇ ਜਿੱਦਾਂ ਮਰਜ਼ੀ ਫੱਟੀ ਡਾਹ ਕੇ ਚੋਵੋ, ਆਖਣਾ ਇਹਨੇ ਕੁਛ ਨਹੀਂਗਾ, ਕੋਈ ਲੱਤ ਛੜ ਵਾਲਾ ਨਹੀਂ ਪਸ਼ੂ ਜਾਨਵਰ। ਵੀਰ ਸ਼ੇਰੇ ਗਾਂਹ ਤੋਰੇ ਜੇ ਚਾਰ ਕਦਮ ਇੱਧਰ ਨੂੰ।
ਆਪ ਤੋਏ
ਲੈ ਵੀ। ਸੋ ਲੇਵੇ ਦੀ ਬਣਤਰ ਬਹੁਤ ਸੋਹਣੀ ਹੈ, ਨਾਲ ਦੀ ਨਾਲ ਲੇਵਾ ਤੁਹਾਨੂੰ ਦੱਸ ਦਈਏ, ਪੂਰਾ ਟਿਕਾਣੇ ਵਾਲਾ ਲੇਵਾ, ਬੰਦ ਲੇਵਾ ਕਹਿ ਲਓ, ਨਿੱਗਰ ਲੇਵਾ ਕਹਿ ਲਓ, ਠੀਕ ਆ ਜੀ, ਕੋਈ ਢਲਕਵਾਂ, ਕੋਈ ਝੋਲੀ ਲੇਵਾ ਨਹੀਂਗਾ।
ਫਿਕਸ ਹਵਾਨਾ।
ਸੋ ਹਾਈਟ ਲੈਂਥ ਵਾਲੀ ਵੱਛੀ ਆ। ਬਾਕੀ ਸ਼ੇਰ ਵੀਰ, ਰਾਤੀ ਸੂਣ ਤੋਂ ਬਾਅਦ ਜਾਂ ਮਾਰਨਿੰਗ ਤੜਕੇ ਚਵਾਈ ਕੀਤੀ ਹੋਊਗੀ ਥੋੜੀ ਬਾਤੀ?
ਹਾਂਜੀ, ਸਵੇਰੇ ਚੋਈ ਆ ਜੀ।
ਇੱਕ ਟਾਈਮ ਹੀ?
ਹਾਂਜੀ, ਇੱਕੋ ਟਾਈਮ।
ਠੀਕ ਆ, ਮਤਲਬ ਚੋਣ ਚਵਾਈ ਚੰਗੀ ਨਿਕਲੀ?
ਹਾਂ, ਬਹੁਤ ਚੋਣ ਚੰਗੀ ਹੈ।
ਠੀਕ ਹੈ ਭਰਾ, ਸੋ ਚਵਾਈ ਚੰਗੀ ਹੈ ਦੋਸਤੋ। ਬਾਕੀ ਬੈਕਗ੍ਰਾਉਂਡ ਪਹਿਲੇ ਸੂਬੇ ਦੀ ਚੰਗੀ ਦੱਸੀ ਆ। 22 ਲੀਟਰ ਤੋਂ ਵੀਰਾਂ ਦਾ ਵੀ ਬਾਰ-ਬਾਰ ਦੁੱਧ ਨੇ ਚਵਾਇਆ ਆਰਾਮ ਨਾਲ ਹੀ ਪਹਿਲੇ ਸੂਬੇ। ਦੂਜਾ ਸੂਬਾ ਸੂਈ ਏ। ਇਸ ਵਕਤ ਮੇਰੇ ਭਰਾ ਤੁਸੀਂ ਆਪ ਆਪਣਾ ਆਈਡੀਆ ਲਾ ਲਿਆ ਜੇ ਵੀ ਦੁੱਧ ਕਿੰਨਾ ਚਵਾ ਜਾਊਗੀ। ਆਹ ਵੇਖੋ ਮੇਰੇ ਵੀਰ, ਠੀਕ ਹੈ ਜੀ, ਬਹੁਤ ਸੋਹਣਾ ਚੰਗਾ ਡਿਜ਼ਾਈਨ ਵੈੜ ਦਾ, ਕੱਦ ਬੁੱਤ ਵਾਲੀ ਵੈੜ ਆ, ਹਾਈਟ ਲੈਂਥ ਪੂਰੀ ਆ।
ਐਸਨ ਸਾਹਿਬ, ਕੱਲ ਹੀ ਆਈ, ਆਉਂਦੀ ਕਰਮਾਂ ਵਾਲੀ ਸੂ ਪਈ ਆ, ਉਤਰਾ ਮੰਨ ਲਓ 2-4 ਦਿਨਾਂ ਚ ਵੱਛੀ ਹੋਰ ਕੱਢਦੀ।
ਆਹ ਦਿਖਾ। ਹਾਂ ਹਾਂ, ਬਾਕੀ ਬੰਨ ਬੁੰਨ ਵਾਲੇ ਪਾਸਿਓਂ ਕਰਮ ਵਾਲੀ ਨੇ ਚਲੋ ਹੁਣ ਵੀ ਕੋਈ ਕਸਰ ਨਹੀਂ ਛੱਡੀ।
ਕੱਲ ਆਉਣ ਕਰਕੇ ਨਾ ਗੱਡੀ, ਤੁਹਾਨੂੰ ਪਤਾ ਫਿਰ ਡੰਗਰ ਦਾ। ਹਾਂਜੀ, ਬਣੀ ਤਾਂ ਹੁਣ ਵੀ ਪੂਰੀ ਵਧੀਆ ਬਣੀ ਵੱਛੀ, ਬਰੀਡ ਬਹੁਤ ਚੰਗੀ ਹੈ ਨਾ।
ਹਾਂ, ਕਰੋ ਚੈੱਕ, ਠੀਕ ਆ ਜੀ।
ਬੰਦ ਗਏ ਜੀ।
ਆ ਓਕੇ ਜੀ, ਲਓ ਜੀ। ਬਾਕੀ ਵਾਧੂ ਘਾਟੂ ਕੋਈ ਨਜਾਇਜ਼ ਫੋੜ ਛਾਂਗ ਨਹੀਂ ਗੀ, ਚਾਰੇ ਥਣ ਮੁੱਠੀ ਮੁੱਠੀ ਥਣ ਲੱਗਾ, ਮਗਰ ਬੱਚਾ ਮੇਲ ਕਾਫ ਆ ਗਿਆ, ਠੀਕ ਆ ਜੀ। ਆਹ ਬੱਚਾ ਤੁਸੀਂ ਨਾਲ ਦੇਖ ਲਓ, ਠੀਕ ਆ, ਮਗਰ ਮੇਲ ਕਾਫ ਆ, ਬੱਚਾ ਨਾਲ ਆ, ਗਿੱਲੇ ਨਾੜੂਏ ਬੱਚਾ ਆ।
ਬਿਲਕੁਲ ਜੀ, ਬਿਲਕੁਲ। ਜੇ ਆਪਾਂ ਤੁਹਾਨੂੰ ਕੱਲ ਦੀ ਆਖਿਆ, ਵੇਖ ਬੱਚਾ ਬਿਲਕੁਲ ਅਜੇ ਬੱਚੇ ਨੂੰ ਉੱਠਣ ਦੀ ਵੀ ਜਾਚ ਨਹੀਂ ਤੇ
ਹਾਂ, ਬਿਲਕੁਲ ਬਿਲਕੁਲ। ਸੋ ਵੈੜ ਵੱਡੀ ਹੈ ਤੇ ਬੱਚਾ ਵੀ ਤੁਸੀਂ ਵੇਖੋਗੇ ਕਾਫੀ ਵੱਡਾ ਹੈ, ਹਨਾ।
ਬੱਚਾ ਬਹੁਤ ਵਧੀਆ ਜੀ। ਚੱਪ
ਹਾਂ, ਆਹ ਦੇਖੋ,
ਗਿੱਲਾ ਨਾੜੂ ਬਿਲਕੁਲ, ਅਜੇ ਨਹੀਂ ਉੱਠਦਾ।
ਠੀਕ ਆ, ਕੋਈ ਨਹੀਂ, ਕੋਈ ਨਹੀਂ, ਠੀਕ ਆ ਸ਼ੇਰੇ ਭਾਈ, ਰਹਿਣ ਦੀ ਕੋਈ ਗੱਲ ਨੀ, ਬੈਠਾ ਰਹਿਣ ਤੈਨੂੰ। ਤੇ ਇਹਦਾ ਮੁੱਲ ਸ਼ੇਰੇ ਕੀ ਕਰਤਾ ਵੀਰ ਲੈਣ ਦੇਣ?
ਲੈਣ ਦੇ ਰਾਜਵੀਰ, ਜੇ ਤਾਂ ਵੱਛੀ ਦੇ ਜਾਂਦੀ ਫਿਰ ਤਾਂ ਆਪਾਂ ਲੱਖੋਂ ਬਾਹਰ ਦਿੰਦੇ ਵੱਛੀ।
ਆ ਹਾਂ
ਹੁਣ ਇਹ ਆ ਵੀ ਚਲੋ ਜਾਇਜ਼ ਹੀ ਭਾਅ ਆਪਾਂ ਦੇ ਦੇਣੀ ਆ, ਕੋਈ ਇਹਦਾ ਲੱਖ ਨਹੀਂ, ਕੋਈ 95 ਨਹੀਂ, 90,000 ਦੀ ਵੱਛੀ ਹਾਂ ਨਾ ਕਰਦੇ।
ਆ 90 ਦੀ।
90 ਬੱਚੀ
ਲਓ ਵੀ ਮੁੱਲ 90 ਤੇ ਜਿਹਨੂੰ ਫੱਬੇ ਹੱਥ ਉਹੀ ਉਹ ਪਾਇਓ, ਠੀਕ ਆ ਜੀ। ਵੱਛੀ ਬੜੀ ਪਿਆਰੀ ਆ ਤੇ ਆਰਾਮ ਨਾਲ ਕਰਮ ਵਾਲੀ ਦੁੱਧ ਚੰਗਾ ਚਵਾ ਜੂਗੀ, ਕੋਈ ਚਲੋ ਜ਼ਿਆਦਾ ਦੱਸਣ ਦੀ ਵਾਰ-ਵਾਰ ਲੋੜ ਨਹੀਂ ਕਿ ਮੇਰੇ ਭਰਾ ਸੇਵਾ ਕੋਈ ਕਰੇ ਠੋਕ ਕੇ, ਠੀਕ ਆ।
ਬਹੁਤ ਕੁਆਲਿਟੀ ਵਾਲੀ ਵੈੜ ਆ,
ਸੋ 90 ਮਾਨਤਾਨ ਵੀਰ ਸ਼ੇਰਾਂ ਦਾ ਵੀ ਕਰ ਦਾਂਗੇ, ਖੁਸ਼ੀ ਨਾਲ ਹੋ ਜਾਊਗਾ ਮਾਨਤਾਨ।
ਸ਼ੋਰ ਛੱਪਾ ਹੀ ਹੋਊਗਾ ਰਾਜਵੀਰ।
ਹਾਂ, ਇੱਧਰ ਸੈਕਿੰਡ ਨੰਬਰ ਤੇ ਇੱਕ ਭਰਾਵਾਂ ਨੂੰ ਵੈੜ ਵਿਖਾਉਣੇ ਆ, ਬਿਲਕੁਲ ਕੱਦ ਕਾਠ ਵੀ ਵੱਡਾ, ਪਲੀ ਪਲੀਤੀ ਵਾਲੇ ਪਾਸੇ ਵੀ ਕੋਈ ਸ਼ੱਕ ਨਹੀਂ। ਇਹ ਆ ਹੈ ਗਾਂ ਹੈ, ਪਰ ਕਰਮ ਵਾਲੀ ਵੇਖੋ ਵਜਨ ਵਜੂਦ ਕਰਮ ਵਾਲੀ ਨੂੰ ਮੱਝ ਨਾਲ ਦਾ, ਮੱਝ ਦਾ ਭੁਲੇਖਾ ਪਊਗਾ ਆਪਣੇ ਭਰਾਵਾਂ ਨੂੰ।
ਇਹ ਜਰਸੀ ਕ੍ਰਾਸ ਸਾਹੀਵਾਲ ਜੀ, ਮੱਝ ਦਾ ਭੁਲੇਖਾ ਹੀ ਪਾਉਂਦੀ ਆ।
ਸੂਬਿਆਂ ਦੇ ਵਿੱਚ ਫਿਰ ਦੂਜਾ ਕਿ ਕਿਵੇਂ?
ਦੂਜਾ ਦੂਜਾ ਹੀ ਦੂਜਾ ਆ ਨਾ ਗੱਡੀ 'ਚ ਲਾਉਣ ਲੂਣ ਕਰਕੇ ਪੈਰ ਨੂੰ ਕਿਤੇ ਜ਼ੋਰ ਜਮ ਜ਼ਿਆਦਾ ਆ ਗਿਆ,
ਦੂਜਾ, ਠੀਕ ਆ, ਠੀਕ ਆ। ਲਓ ਜੀ, ਦੂਜਾ ਸੂਆ, ਨਾਲੇ ਥੋੜਾ ਪੱਕੇ ਥਾਂ ਦੇ ਕਰਕੇ ਕਰਦੀ ਆ।
ਪੱਕੇ ਪੱਕੇ ਦਾ ਕਰ ਜਾਂਦਾ ਡੰਗਰ।
ਆ ਥੋੜਾ ਜਿਹਾ ਜਿਵੇਂ ਪਸ਼ੂ ਕੱਚੇ ਤੇ ਤੁਰੂਗਾ ਉਹਦਾ ਹੋਰ ਫਰਕ ਪੈ ਜਾਊਗਾ।
ਆ ਵੇ ਮਗਰ ਵੱਛੀ ਹੈ ਜੀ, ਵੱਛੀ ਜਰਸੀ ਦੀ ਵੱਛੀ, ਪੂਰੀ ਵੱਡੀ ਵੈੜ ਆ, ਪੂਰੇ ਵੱਡੇ ਢਾਂਚੇ ਦੀ।
ਮਗਰ ਵੱਛੀ ਆ ਗਈ ਇਹਦੇ, ਜਰਸੀ ਦੀ ਵੱਛੀ ਆਈ ਹੈ ਨਾ ਮਗਰ। ਲਓ ਜੀ ਜਰਸੀ, ਠੀਕ ਆ, ਠੀਕ ਆ। ਸੋ ਜਰਸੀ ਨਸਲ ਬਰੀਡ ਦੇ ਵਿੱਚ ਵੱਛੀ ਆ ਇਹ ਵੀ। ਅੱਜ ਕਿੰਨੇ ਦਿਨ ਹੋ ਗਏ ਵੀਰ ਸੂਈ ਨੂੰ?
ਇਹਨੂੰ ਸੂਈ ਨੂੰ ਹੋਇਆ ਚੌਥਾ ਪੰਜਵਾਂ ਦਿਨ ਜੀ।
ਚੌਥਾ ਪੰਜਵਾਂ ਦਿਨ ਆ।
ਹਾਂਜੀ,
ਜਸ਼ਨ ਇੱਕ ਵਾਰੀ ਪੂਰਾ ਤਸੱਲੀ ਨਾਲ ਵਿਖਾ ਦੇ, ਵਜਨ ਵਜੂਦ ਚੈੱਕ ਕਰਾ, ਕੋਈ ਛੋਟੀ ਨਿੱਕੀ ਮੰਨ ਕੇ ਨਾ ਵੱਛੀ ਸੌਦਾ ਕਰੇ ਵੀ ਫੁੱਲ ਵਜਨ ਲੋਡ ਲੱਗਾ ਕਰਮ ਵਾਲੀ ਨੂੰ।
ਪੂਰੀ ਵੱਡੀ ਵੈੜ।
ਲੰਬਾਈ ਚੰਗੀ ਸਪੈਸ਼ਲ, ਬਾਕੀ ਵੇਨਸ ਜਿਹੜੀ ਤੁਸੀਂ ਵੇਖੋਗੇ ਕਾਫੀ ਹਵਾਨੇ ਦੇ ਉੱਪਰ ਨਜ਼ਰ ਆਊਗੀ।
ਇਹ ਰਾਜਵੀਰ, ਸਿਰਫ ਨਵਾਈਆਂ ਧਵਾਈਆਂ ਨਹੀਂ ਆਪਾਂ ਤਾਜ਼ੀਆਂ ਸੂਈਆਂ ਕਰਕੇ, ਨਹੀਂ ਤਾਂ ਵੱਛੀ ਮੰਨ ਲਓ ਜੇ ਨਵਾਈ ਧਵਾਈ ਤੇ ਹੋਰ ਵੱਛੀ ਦੇ ਡਿਜ਼ਾਈਨ ਹੋਣੇ।
ਆਹਾ ਹਾ ਹਾਂ ਠੀਕ ਆ।
ਬਸ ਪੁੱਤਰ,
ਇਧਰੋਂ ਜਸ਼ਨ, ਇਧਰ ਬਹਿਣੀ ਵਾਲਾ ਪਾਸਾ ਦਿਖਾ ਦੇ। ਇਹ ਕਿੰਨਾ ਦੁੱਧ ਤੇ ਥੱਲੇ ਵੀਰ?
ਇਹਦੇ ਕੋਲ ਦੁੱਧ 17 18 ਕਿਲੋ ਬੋਲਾ ਹੋਊਗਾ ਨਾ ਇਸ ਟਾਈਮ।
17 18 ਕਿਲੋ।
ਹਾਂਜੀ, ਤੀਜਾ ਚੌਥਾ।
ਅੱਜ ਤੀਜਾ ਦਿਨ ਇਹਨੂੰ, ਤੀਜਾ ਚੌਥਾ ਦਿਨ ਆ ਵੀ ਮਤਲਬ ਆਰਾਮ ਨਾਲ ਹੀ ਗੱਲਬਾਤ ਆ, ਬਾਈਓਂ ਵੀਹੋਂ ਬਾਈਓਂ ਆਰਾਮ ਬਾਹਰ।
ਹਾਂਜੀ ਹਾਂਜੀ, 24 25 ਤੇ ਰਮਾਨ ਨਾਲ ਦਊਗੀ ਜੀ। ਹੇਡੀ ਬੈੜ ਨੇ 24 25 ਨਾਲ ਦਿੱਤਾ ਤੇ ਕੀ ਦਊ ਵੇਖੋ।
ਠੀਕ ਆ। ਲਓ ਵੀ ਕਰਾ ਦੇ ਢਾਂਚਾ ਚੈੱਕ, ਠੀਕ ਆ ਜੀ।
ਧੰਨ ਧੰਨ ਕਰਾਈ ਫਿਰਦੀ ਵਜਨ ਮੌਜੂਦ ਵੱਲੋਂ ਤੇ।
ਸੋ ਫੁੱਲ ਵਜਨ ਲੋਡ ਤੇ ਪੂਰੀ ਸਰੀਰਕ ਭਾਰੀ ਬਣਤਰ ਦੀ ਵਹਿੜ ਆ। ਕੱਦ ਕਾਠ ਜਿਹੜੀ ਤੁਹਾਨੂੰ ਪਹਿਲੇ ਨੰਬਰ ਤੇ ਵਹਿੜ ਦਿਖਾਈ ਆ, ਉਹਦੇ ਬਿਲਕੁਲ ਇਕੁਅਲ ਕੱਦ ਆ, ਉਹਦੇ ਬਿਲਕੁਲ ਬਰਾਬਰ ਕੱਦ ਕਾਠ ਆ, ਕਿਉਂਕਿ ਆਪਾਂ ਉਹ ਵੀ ਵੱਛੀ ਸਾਰੇ ਭਰਾਵਾਂ ਨੂੰ ਆਖਿਆ ਵੀ ਵੱਡੀ ਆ ਤੇ ਹੈ ਇਹ ਵੀ ਬਿਲਕੁਲ ਬਰਾਬਰ ਆ। ਇਹ ਨਹੀਂ ਹੈਗਾ ਵੀ ਕੋਈ 1-2 ਇੰਚ ਥੱਲੇ ਹੋਊਗੀ, ਨੀਵੀਂ ਹੋਊਗੀ, ਬਿਲਕੁਲ ਬਰਾਬਰ ਆ।
ਇਹਦਾ ਵਜਨ ਸਗੋਂ ਜ਼ਿਆਦਾ ਜੀ ਉਹਦੇ ਨਾਲੋਂ।
ਉਹਦੇ ਨਾਲ ਵਜਨ ਲੋਡ ਚੰਗਾ।
ਆ ਨਾੜੂ ਵੱਛੀ ਦਾ ਨਾਲ ਜੇ, ਵੱਛੀ ਵੀ ਬਹੁਤ ਚੰਗੀ ਆ ਮਗਰ ਜਰਸੀ ਦੇ।
ਜਸ਼ਨ ਆ ਲਾਗਿਓ ਪੁੱਤ ਕਰਾ ਦੇ ਚੈੱਕ। ਨਾੜੂਆ ਨਾਲ ਆ, ਮਗਰ ਜਰਸੀ ਨਸਲ ਬਰੀਡ ਦੀ ਵੱਛੀ ਆ, ਇਹ ਵੀ ਪਲੱਸ ਪੁਆਇੰਟ ਆ। ਚਲੋ ਮਗਰ ਬੱਚਾ ਚੰਗਾ ਪਾ ਗਈ ਕਰਮਾਂ ਵਾਲੀ।
ਹਾਂਜੀ,
ਸੋ ਥਣ ਥੁਣ ਚੰਗਾ ਲੱਗਾ, ਬਿਲਕੁਲ ਸਪੈਸ਼ਲ ਸ਼ੈ ਆ।
ਆ ਰਾਜਵੀਰ ਆ ਵਗਨ ਦਾ ਵੀ ਬੱਚਾ ਗਾੜੀ ਲੱਗਾ ਕਰਕੇ ਨਾ ਪਸਮਾਨ ਚੁੱਕੀ ਆ, ਤੁਹਾਨੂੰ ਪਤਾ ਬੱਚਾ ਉਸ ਪੋਲੀ ਬਹੁਤ ਜ਼ਿਆਦੀ,
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਪਸਮਾ ਚ ਆਉਣ ਤੋਂ ਬਾਅਦ ਪੋਲੀ ਵੇਖੋ, ਬਾਕੀ ਕੋਈ ਭੂਰ ਨਹੀਂ ਤੇ ਕੋਈ ਛਿੱਟਾ ਨਹੀਂ, ਉਹਦੀ ਗਰੰਟੀ ਤਸੱਲੀ ਰਹੂਗੀ, ਠੀਕ ਆ ਜੀ।
ਬਹੁਤ ਚੋਣ ਚੰਗੀ ਆ ਜੀ।
ਇਹ ਸ਼ੇਰੇ ਫਿਰ ਕੀ ਮੁੱਲ ਦੀ ਦੇ ਦਈਏ ਅੱਜ?
ਇਹ ਰਾਜਵੀਰ ਗਾਂ ਤੇ ਚਲੋ ਇਹਦਾ ਹਾਂ ਨਾ 85,000 ਰੁਪਇਆ।
85,000।
ਹਾਂਜੀ,
ਲਓ ਵੀ ਯੈਸ ਨੋ ਹੀ ਸ਼ੇਰਾਂ ਦਾ ਵੀ 85,000 ਦੀ ਦੇਣੀ ਆ ਅੱਜ।
ਬਾਕੀ ਵਹਿੜਾਂ ਜਿੱਡੀਆਂ ਕੱਦ ਕਾਠ ਵੇਖੋ ਕਿਹੜੇ ਕਿਹੜੇ ਵਹਿੜਾਂ ਦੋਵਾਂ ਦੇ ਪੂਰੀਆਂ ਪਲੀਆਂ ਜੁੜੀਆਂ।
ਹਾਂ ਨਹੀਂ ਨਹੀਂ, ਮੈਂ ਨਾ ਕਿਸੇ ਪਾਸਿਓਂ ਕਿਉਂ ਕਿਸੇ ਪਾਸੇ ਨੂੰ ਖੁੰਝੀ ਕਰਮਾਂ ਵਾਲੀ, ਬਹੁਤ ਖੂਬਸੂਰਤ ਆ, ਪਲੀ ਪਲੀਤੀ ਆ ਤੇ ਫੁੱਲ ਹੀ ਵੱਡੇ ਕੱਦ ਕਾਠ ਦੀ ਆ। ਸੋ 22 ਲੀਟਰ ਤੋਂ ਬਾਹਰ ਬਾਹਰ ਆਰਾਮ ਨਾਲ ਵੀਰਾਂ ਦਾ ਦੁੱਧ ਚਵਾਊਗੀ।
ਜੇ ਕੋਈ ਵੀਰ ਜੋੜੀ ਲਊਗਾ ਤੇ ਕੋਈ ਨਹੀਂ, ਜੋੜੀ ਚੋਂ ਮਾਨਤਾਨ ਹੋ ਜੂ ਥੋੜਾ ਬਹੁਤਾ।
ਬਿਲਕੁਲ ਹਰੇਕ ਭਰਾ ਨੂੰ ਹੁੰਦਾ ਵੀ 22-24 ਲੀਟਰ ਵਾਲੀਆਂ ਦੋ ਵਹਿੜਾਂ ਪਾ ਲਈਏ ਤੇ ਮੇਰੇ ਵੀਰ ਤੁਸੀਂ ਡਿਸਾਈਡ ਕਰ ਸਕਦੇ ਜੇ ਵੱਛੀਆਂ ਦੋਵੇਂ ਬੜੀਆਂ ਕੰਮ ਦੀਆਂ ਨੇ ਤੇ ਹੋਰ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ,
ਇੱਧਰ ਅੱਗੇ ਨੈਕਸਟ ਚੱਲਦੇ ਆ ਤੇ ਇੱਧਰ ਇੱਕ ਵਹਿੜ ਭਰਾਵਾਂ ਨੂੰ ਦਿਖਾ ਦਿੰਨੇ ਆ। ਆ ਮੇਰਾ ਵੀਰ ਵੇਖੋ, ਠੀਕ ਆ ਜੀ, ਲਾਲ ਤੇ ਚਿੱਟੀ ਡੱਬੀ ਆ, ਕੋਈ ਐਰ ਸ਼ਹਿਰ ਦੇ ਵਿੱਚ ਕ੍ਰਾਸ ਲਾ ਲੇ, ਠੀਕ ਆ ਜੀ।
ਐ ਸ਼ਹਿਰ ਚ ਜੀ, ਐ ਸ਼ਹਿਰ।
ਵੱਛੀ ਇਹ ਪਲੂਣ ਕੇ ਦੂਜੇ ਸੂਬੇ?
ਇਹ ਚੌਗੀ ਹੈ ਜੀ, ਦੰਦੋਂ ਸਾਰੀ ਹੈ ਜੀ, ਚੌਗੀ ਹੈ, ਪਹਿਲਣ ਪਹਿਲਣ ਪਹਿਲਣ।
ਅੱਛਾ ਅੱਛਾ, ਠੀਕ ਆ। ਪਹਿਲਾ ਸੂਆ ਪਲੂਣ ਹੀ ਫਿਰ ਮੰਨੀ ਆ ਆਪਾਂ ਵੱਛੀ।
ਹਾਂਜੀ,
ਅੱਛਾ, ਇਹਨੂੰ ਸ਼ੇਰੇ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰ?
ਇਹਨੂੰ ਜੀ ਹੋ ਹੀ ਗਿਆ 10-15 ਦਿਨ। ਇਹਦੇ ਕੋਲ ਦੁੱਧ ਰਾਜ ਵੀ 16 17 ਕਿਲੋ ਆ।
ਹਾਂ
ਕੱਲ ਦੀ ਆ ਕੇ ਵੱਛੀ ਨੇ ਜੀ ਨਹੀਂ ਲਾਇਆ, ਆਪਾਂ 16 ਕਿਲੋ ਚ ਉੱਥੇ ਪਾਸ ਕੀਤੀ ਆ।
ਹਾਂ, ਅੱਛਾ ਜੀ,
ਹੁਣ ਜਿਹੜਾ ਦੁੱਧ 12 13 ਕਿਲੋ ਹੁਣ ਦਵਾਂਗੇ ਆਪਾਂ।
ਠੀਕ ਆ।
ਉਹ ਇਹਦਾ ਬੱਚਾ ਜੀ, ਉਹ ਬੱਚਾ ਵਾ।
ਬੱਚਾ ਇਹਨੇ ਕੀ ਪਾਇਆ ਮਗਰ? ਲਓ ਜੀ, ਮਗਰ ਇਹਦੇ ਬੱਚਾ, ਠੀਕ ਆ ਜੀ।
ਹਾਂਜੀ,
ਇਸ ਵਕਤ 12 ਕਿਲੋ ਚਵਾ ਦਈਏ।
12 13 ਕਿਲੋ ਹੁਣ ਹੋਊਗਾ।
ਲਓ ਜੀ, 12 13 ਕਿਲੋ, ਠੀਕ ਆ ਜੀ। ਉਹ
ਜੇ ਦਿਹਾੜੀ ਡੰਗ ਕੋ ਠਹਿਰ ਕੇ ਭੈਣ ਭਰਾ ਫਿਰ 15 16 ਮਿਣ ਕੇ ਦਵਾਂਗੇ।
ਠੀਕ ਆ ਜੀ।
15 16 ਜੀ ਆਪਾਂ ਲਈ ਆ, ਆ ਕੇ ਵੱਛੀ ਜੀ ਨਹੀਂ ਲਾਇਆ ਹਫ਼ਤੇ 10 ਦਿਨਾਂ ਦੀ।
ਹਫਤੇ ਦੀ ਸੂਈ ਹੈ ਨਾ? ਲਓ ਜੀ, 8-10 ਦਿਨਾਂ ਦੀ ਸੂਈ ਹੈ ਸਾਰੀ।
ਬਾਕੀ ਆ ਥਾਂ ਜੇ ਤੁਹਾਨੂੰ ਵੇਖਣ ਨੂੰ ਜਿਹੜਾ ਨਿੱਕਾ ਜਾਪਦਾ, ਇੱਕ ਧਾਰ ਦਾ ਵੀ ਫਰਕ ਨਾ ਹੋਊਗਾ।
ਠੀਕ ਆ, ਥੋੜਾ ਵਿਖਾ ਦਿੰਦੇ ਆਪਾਂ ਲਾਗਿਓ।
ਹਾਂ
ਬਹਿਣੀ ਵਾਲਾ ਜਿਹੜਾ ਦੋਸਤੋ ਅਗਲਾ ਥਣ ਕਿਸੇ ਭਰਾ ਨੂੰ ਲੱਗੂਗਾ ਵੀ ਛੋਟਾ ਮਾੜਾ ਜਿਹਾ ਵਿਖਾਉਂਦੀ ਹੈ, ਪਰ ਧਾਰਾਂ ਦਾ ਵੀਰਾਂ ਦਾ ਵੀ ਕੋਈ ਫਰਕ ਨਹੀਂਗਾ, ਚਾਹੇ ਕੋਈ ਗ੍ਰਾਮਾਂ ਦੇ ਵਿੱਚ ਮਿਹਨਤੀ ਕਰ ਲੇ, ਠੀਕ ਆ।
ਬਿਲਕੁਲ, ਇੱਕ ਧਾਰ ਦਾ ਉਹਨਾਂ ਫਰਕ ਪਾਊਗੀ।
ਤੇ ਲਾਲ ਰੰਗ ਆ, ਲੰਬਾਈ ਲੰਬੂਈ ਬੈਠ ਦੀ ਚੰਗੀ ਆ, ਠੀਕ ਆ ਜੀ। ਥੋੜਾ ਮੇਰਾ ਭਰਾ ਕੋਈ ਸਾਂਭੇ ਜਾਨਵਰ ਮਿਲ ਜਾਂਦਾ ਆਪਾਂ ਨੂੰ ਕੋਈ ਵੀ, ਤੇ ਜਦੋਂ ਸਾਂਭ ਸੰਭਾਲ ਹੋਰ ਆਪਾਂ ਕਰ ਲਾਂਗੇ, ਠੀਕ ਆ ਜੀ। ਨਾਲੇ ਕਰਮਾਂ ਵਾਲੀ ਦੁੱਧੋਂ ਵਧੂਗੀ ਤੇ ਨਾਲ ਨਾਲ ਸਿਹਤ ਵੀ ਚੰਗੀ ਰਾਜੀ ਹੋ ਜੂ ਇਹਦੀ। ਹੈ ਦੂਜਾ ਸੂਆ, ਪਹਿਲਾ ਸੂਆ ਹੀ ਆ, ਚੌਕੀ ਚਾਰ ਦੰਦ ਆ, ਠੀਕ ਆ ਜੀ।
ਪਹਿਲਣ ਪਹਿਲਣ ਚੌਗੀ ਹੈ ਜੀ, ਚੌਗੀ ਚੌਗੀ ਹੈ।
ਵੱਛੀ ਚੌਗੀ, ਚਾਰ ਦੰਦ ਆ, ਠੀਕ ਆ।
ਰਾਜਵੀਰ, ਇੱਕ ਹੋਰ ਚੱਕਰ ਆ।
ਹਾਂ ਜੀ।
ਇੱਕ ਕਹਿਣ ਦੀ ਗੱਲ ਹੁੰਦੀ ਆ।
ਹਾਂ।
ਆਪਾਂ 15-16 ਕਿਲੋ ਮਿਣ ਕੇ ਲਿਆ ਵਾ।
ਅੱਛਾ ਜੀ।
ਹਾਂ, ਤੇ ਚੋਇਆ ਵੀ ਆ।
ਠੀਕ ਆ।
ਹੁਣ ਆ ਕੇ ਨਾ ਵੱਛੀ ਨੇ ਜਿਸ ਤਰ੍ਹਾਂ ਦਿਲ ਜਿਹਾ ਨਹੀਂ ਧਰਿਆ ਕਰੀ।
ਠੀਕ ਆ। ਹਾਂ,
ਹੁਣ ਵੀ 12-13 ਕਿਲੋ, ਜੇ ਮੰਨ ਲਓ ਪਰਸੋਂ ਚੌਥ ਤੱਕ ਆਪਾਂ 15-16 ਬਣਾ ਕੇ ਦਵਾਂਗੇ।
ਵੀ ਖੁੱਲ ਖੱਲ ਕੇ ਲੱਗਦਾ ਪਿਆ, ਪੱਠੇ ਨਹੀਂ ਖਾਦੇ ਨੇ ਚੰਗੀ ਤਰ੍ਹਾਂ।
ਹਾਂ, ਪੱਠਿਆ ਤੈ ਜੀ ਮਾਰ ਗਈ।
ਬਿਲਕੁਲ। ਲਓ ਜੀ, ਠੀਕ ਆ ਜੀ। ਸੋ ਬਾਹਰ ਮੇਰੇ ਭਰਾ ਪੂਰੀ ਤਸੱਲੀ ਨਾਲ ਇੱਕ ਵਾਰੀ ਦੇਖ ਲਓ, ਅੱਗੋਂ ਪਿੱਛੋਂ ਬੈਕ ਸਾਈਡ ਲੇਵੇ ਤੋਂ।
ਏਡੀ ਵੱਛੀ ਨੂੰ 15-16 ਕਿਲੋ ਦੁੱਧ ਰਾਜਵੀਰ ਮੈਂ ਨਾ ਰਖਾਉਂਦਾ ਵਾ।
ਆ ਨਹੀਂ, ਦੁੱਧ ਤਾਂ ਚਵਾਉਣਾ ਚਾਹੀਦਾ ਵੱਛੀ ਨੂੰ ਕਿ ਮੰਨ ਲਾ ਜੇ ਤੁਸੀਂ ਇਹਨੇ ਵੀ ਤਸੱਲੀ ਕਰਕੇ ਲਿਆਂਦੀ ਸੀ, ਇਹਨਾਂ ਦਿੰਦੀ ਰਹੀ ਆ, ਤੇ ਕੋਈ ਗੱਲ ਨਹੀਂ, ਕੋਈ ਪੱਠੇ ਪੁੱਠੇ।
ਹਾਂ, ਮੈਂ ਨਾ ਹੈਗਾ ਜੀ ਦੋਵਾਂ ਚੌਵਾਂ ਦਿਨਾਂ ਨੂੰ ਐ ਜੇ ਕੋਈ ਵੀਰ ਮੰਨ ਲਓ ਕੋਈ ਹੋਇਆ ਤਾਂ ਤਸੱਲੀ ਕਰਾ ਕੇ ਦਵਾਂਗੇ। ਹੁਣ ਜਿਹੜਾ 12-13 ਕਿਲੋ ਹੋਊ ਹੁਣ।
ਠੀਕ ਆ ਜੀ।
ਹਾਂਜੀ ਹਾਂਜੀ, ਬੱਚਾ ਮੈਂ।
ਬੱਚਾ ਮਗਰ ਹਨਾ, ਆ ਲਾਲ ਹੀ ਬੱਚਾ ਇਹਦਾ।
ਹਾਂਜੀ ਹਾਂਜੀ,
ਠੀਕ ਆ, ਬੱਚਾ ਦਿਖਾ ਦਿੰਦੇ ਆ ਤੁਹਾਨੂੰ, ਠੀਕ ਆ ਜੀ। ਆ ਬਿਲਕੁਲ ਅੰਦਰ ਸ਼ੈੱਡ 'ਚ ਬੱਚਾ। ਇਹਦਾ ਸ਼ੇਰੇ ਵੀਰ ਕੀ ਮੁੱਲ ਰੱਖਿਆ ਬੈਟ ਦਾ?
ਇਹਦਾ ਮੁੱਲ ਜਾਇਜ਼ ਹੀ ਆ ਜੀ।
ਹਾਂ,
ਇਹ ਵੱਛੀ ਆਪਾਂ ਦੇ ਦਾਂਗੇ 48,000 ਦੀ। ਲੈ ਹਾਂਜੀ, ਲੈ ਦੇ ਜਿਹੜਾ ਲੈ ਲੈਣੇ ਆ।
48 ਦੀ। ਲਓ ਵੀ ਹਾਂ ਨਾ 48,000 ਦੀ ਆ।
ਆ ਸਿਰਫ ਲਿਬੜੀ ਲੁਬੜੀ ਕਰਕੇ ਆ, ਨਹੀਂ ਤੇ ਇਹੋ ਨਵਾਈ ਧਵਾਈ ਤੇ ਲਿਸ਼ਕਾਂ ਮਾਰਨੀਆਂ ਵੱਛੀ ਨੇ।
ਹਾਂ ਬਿਲਕੁਲ ਬਿਲਕੁਲ, 48,000 ਦੀ ਆ, ਫਾਈਨਲ ਮਿਲ ਜੂਗੀ। ਆ ਬੱਚਾ ਜਸ਼ਨ ਮਾਰ ਕੇ ਕੈਮਰਾ ਦਿਖਾ ਦੇ ਵੀਰਾਂ ਨੂੰ, ਨਿਗਾਹ 'ਚ ਕਢਾ ਦੇ। 8-10 ਦਿਨਾਂ ਦਾ ਬੱਚਾ ਤੇ ਸੂਈ ਦਾ ਤੁਹਾਨੂੰ ਟਾਈਮ ਪਤਾ ਲੱਗ ਹੀ ਜਾਣਾ ਬੱਚਾ ਵੇਖ ਕੇ, ਠੀਕ ਹੈ। 10 ਕੁ ਦਿਨਾਂ ਦੀ ਸੂਈ ਆ, ਪਹਿਲਾ ਸੂਆ, ਮੂੰਹੋਂ ਦੰਦੀ ਚੌਗੀ, ਠੀਕ ਆ ਜੀ।
ਹਾਂਜੀ,
ਤੇ ਇਦੋਂ ਬਾਅਦ ਇੱਕ ਹੋਰ ਤੋਹਫਾ ਵਿਖਾਉਣੇ ਆ। ਜਿਹੜੇ ਮੇਰੇ ਭਰਾ ਤੋਕੜ ਗੱਬਣ ਮੱਝਾਂ ਦੇ ਸ਼ੌਕੀਨ ਆ ਵੀ ਤੋਕੜ ਗੱਬਣ ਮੱਝ ਲੈ ਲਈਏ, ਕੱਲ ਨੂੰ ਜਾ ਕੇ ਕੋਈ 4-5 ਮਹੀਨੇ ਸਾਂਭ ਕੇ ਪਸ਼ੂ ਵੇਚ ਲਈਏ, ਅੱਧੋ ਅੱਧ ਰੇਟ ਤੇ ਚੀਜ਼ ਮਿਲ ਜਾਊਗੀ।
ਤੋਹਫਾ ਆ ਗਿਆ ਜੀ। ਇਹ ਇਹਨਾਂ ਦਾ ਕਰਮਾਂ ਵਾਲੀਆਂ ਦਾ ਤੇ ਦਿਹਾੜੇ ਵਾਲਾ ਕੰਮ ਹੁੰਦਾ ਜੀ।
ਆਹ ਬਿਲਕੁਲ ਜੀ ਬਿਲਕੁਲ, ਧਾਰਾਂ ਹੀ ਪਾਉਂਦੀਆਂ ਕਰਮ ਵਾਲੀਆਂ ਨਾ।
ਬਾਕੀ ਇਹਦੀ ਇਹ ਸਿਫਤ ਜੇ ਮਿਲਦੀ ਐ ਥਾਪੀ ਤੇ ਆ ਕੇ ਇਹਨੇ ਕੋਈ ਨਹੀਂ ਕੀਤਾ ਨਵੇਂ ਘਰ ਦਾ ਦੂਜਾ ਤੀਜਾ ਭਾੜਾ ਪਾਓ ਤੇ ਬਹਿੰਦਿਆਂ ਬਹਿੰਦਿਆਂ ਪਸਮ ਪੈਂਦੀ ਕਰਮਾਂ ਵਾਲੀ।
ਠੀਕ ਆ, ਠੀਕ ਆ। ਇਹ ਕਿੰਨੇ ਮਹੀਨੇ ਦੀ ਗੱਭਣ ਆ ਵੀਰ?
ਇਹ ਜੀ ਚੌਵਾਂ ਦੀ ਗੱਭਣ ਆ, ਆਪਣੇ ਘਰ ਦੀ ਚੈੱਕ ਪਾਸ ਆ।
ਓਕੇ, ਠੀਕ ਆ,
ਜੇ ਕੋਈ ਭੈਣ ਭਰਾ ਨੇ ਕਰਾਉਣੀ ਹੋਊਗੀ ਤਾਂ ਉਹ ਵੀ ਕਰਾ ਕੇ ਲੈ ਜਾ ਸਕਦਾ, ਤੇ ਜੇ ਆਪਣੀ ਗਰੰਟੀ ਤੇ ਖੜਨੀ ਆ ਤਾਂ ਉਹ ਵੀ ਕੋਈ ਚੱਕਰ ਨਹੀਂ।
ਠੀਕ ਆ ਜੀ। ਦੁੱਧ ਕਿੰਨਾ ਇਸ ਵਕਤ?
ਦੁੱਧ 5 ਕਿਲੋ,
ਲਓ ਜੀ, 5 ਕਿਲੋ ਦੁੱਧ ਹੈਗਾ, ਦੋਨੋਂ ਟਾਈਮ ਮਿਲਦੀ ਆ, ਥਾਪੀ ਦੇ ਵੀਰਾਂ ਦਾ ਮਿਲਦੀ ਆ। ਇੱਕ ਵਾਰੀ ਇੱਥੇ ਸ਼ੇਰੇ ਖਿਲਾਰੀ ਮਾੜਾ ਜਿਹਾ, ਇੱਕ ਵਾਰੀ ਜਸ਼ਨ ਫਰੰਟ ਤੋਂ ਚੈੱਕ ਕਰਾ, ਫੇਸ ਕੁਆਲਿਟੀ ਵਿਖਾ ਭਰਾਵਾਂ ਨੂੰ, ਸਿੰਗ ਸੁੰਗ ਦੀ ਬਣਤਰ ਪਤਾ ਲੱਗ ਜੇ। ਓਰੀਜਨਲ ਸਿੰਗ ਆ, ਕੋਈ ਸ਼ੇਡ ਖਾਨੀ ਨਹੀਂ ਹੋਏਗੀ, ਠੀਕ ਆ ਜੀ, ਕੋਈ ਬਣਿਆ ਨਹੀਂਗਾ।
ਕੋਈ ਨਹੀਂ ਹੱਥ ਹੀ ਨਹੀਂ ਲੱਗਾ ਭਾਈ।
ਗਾ ਤੀਜੇ ਵਾਸਤੇ ਗੱਭਣ ਆ।
ਹਾਂਜੀ ਹਾਂਜੀ, ਤੀਜੇ ਵਾਸਤੇ
ਲਓ ਜੀ, ਤੀਜੇ ਵਾਸਤੇ ਗੱਭਣ ਆ, ਦੂਜੇ ਦੇ ਵਿੱਚ ਹੁਣ ਪ੍ਰੈਜ਼ੈਂਟ ਟਾਈਮ ਇਹ ਚੱਲਣ ਡਈ ਆ, 5 ਕਿਲੋ ਧਾਰਾਂ। ਅੱਛਾ ਸ਼ੇਰੇ ਵੀਰ, ਅਗਲੇ ਪਿਛਲੇ ਥਣਾਂ ਦੀਆਂ ਧਾਰਾਂ ਬਰਾਬਰ ਨੇ ਥਣਾਂ ਦੀਆਂ?
ਬਿਲਕੁਲ ਬਰਾਬਰ ਆ ਜੀ। ਗਾੜ ਤੇ ਤੁਹਾਨੂੰ ਪਤਾ 5 ਕਿਲੋ ਦੁੱਧ ਚ ਕਿੰਨੀ ਕੁ ਆਉਣੀ ਆ।
ਠੀਕ ਆ ਭਰਾ, ਬਿਲਕੁਲ ਬਿਲਕੁਲ। ਆ ਤੋਕੜ ਤੋਕੜ ਟਾਈਮ ਪੀਰੀਅਡ ਆ ਨਾ, ਬਿਲਕੁਲ।
ਗਾੜ ਅੱਧਾ ਕਿਲੋ ਮਿਲ ਕੇ ਆ ਜਾਂਦੀ ਆ ਪਾਸ ਜਿਹੜੀ ਹੈ ਨਾ, ਤੋਕੜ ਜੂ ਆ।
ਹਾਂ, ਸੱਜਰ ਤਾਂ ਚਲ ਹੋਵੇ ਕਿ ਹੋ ਸਕਦਾ ਵੀ 1.75 ਕਿਲੋ ਕਿਤੇ 2 ਕਿਲੋ ਹੋਵੇ ਗਾੜ, 1.5 ਕਿਲੋ।
ਤੇ ਚੋਣ ਪੋਲੀ ਬੜੀ ਆ, ਚੋਣ ਬੜੀ ਵਧੀਆ, ਕੋਈ ਭੂਰ ਛੱਟਾ ਨਹੀਂ, ਕੋਈ ਵੱਧ ਘੱਟ ਨਹੀਂ।
ਆਹ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਤੋਕੜ ਗੱਬਣ ਜਿਹੜੇ ਆਪਣੇ ਭੈਣ ਭਰਾ, ਠੀਕ ਆ, ਟਰਾਈ ਮਾਰਦੇ ਪਏ ਵੀ ਤੋਕੜ ਗੱਬਣ ਮੱਝ ਖਰੀਦਣੀ ਆ ਤੇ ਬਿਲਕੁਲ।
ਬੜੇ ਵੀਰ ਮੰਗਦੇ ਆ ਤੋਕੜ ਰਾਜਵੀਰ।
ਬਾਕੀ ਪਸ਼ੂ ਨਿਕਲਦਾ ਬਾਹਰੋਂ ਘੱਟ ਆ ਤੋਕੜ ਗੱਬਣ, ਖਾਸ ਤੌਰ ਤੇ ਚਲੋ 5-4 ਮਹੀਨਿਆਂ ਦਾ ਗੱਬਣ ਹੋਵੇ, ਥੱਲੇ ਦੁੱਧ ਹੋਵੇ, ਕੋਈ ਵੀਰ ਸੇਲ ਨਹੀਂ ਕਰਦਾ।
ਹਾਂਜੀ,
ਹਰੇਕ ਨੂੰ ਹੁੰਦਾ ਵੀ ਚਲੋ 2-4 ਮਹੀਨੇ ਹੋਰ ਸਾਂਭ ਕੇ ਤੇ ਤਿਆਰੀ ਤੇ ਪਸ਼ੂ ਪੂਰਾ ਟਿਕਾਣੇ ਦੇ ਵਿੱਚ ਗਏ, ਠੀਕ ਆ। ਤੇ ਅੱਜ ਇਹ ਮੱਝ ਆਪਾਂ ਤੁਹਾਨੂੰ ਪੇਸ਼ ਕਰ ਦਿੱਤੀ ਹੈ, 4 ਮਹੀਨਿਆਂ ਦੀ ਗੱਭ, 5 ਕਿਲੋ ਦੁੱਧ, ਤੀਜੇ ਸੂਬੇ ਵਾਸਤੇ ਇਹ ਅੱਗੇ ਗੱਭਣ ਆ। ਸ਼ੇਰੇ ਵੀਰ, ਇਹ ਆਪਾਂ ਅੱਜ ਕਿੰਨੇ ਦੀ ਦੇ ਰਹੇ ਹਾਂ ਫਾਰਮ ਤੋਂ?
ਇਹ ਸ਼ਾਹ ਜੀ ਆਪਾਂ ਦੇ ਦਾਂਗੇ ਅੱਜ
ਹਾਂ।
ਹਾਂ ਨਾ 2 ਘੱਟ 70 ਦੀ।
68,000 ਦੀ।
ਹਾਂ, 68,000।
ਠੀਕ ਆ, ਯੈਸ ਨੋ ਵਾਲਾ ਮੁੱਲ ਹੀ ਆ।
ਜੈਸ ਨੂੰ ਕੋਈ ਨਹੀਂ, ਮਾਣ ਤਾਨ ਹੋ ਜਾਊਗਾ, ਬਾਕੀ ਤੋਕੜ ਗੱਬਣ ਤੁਹਾਨੂੰ ਪਤਾ ਮਿਲਦੀ ਬਹੁਤ ਘੱਟ ਆ।
ਬਿਲਕੁਲ। ਲਓ ਜੀ।
ਸਾਫ ਸੁਥਰੀ ਤਾਂ ਘੱਟ ਮਿਲਦੀ, ਜਿਹੜੀਆਂ ਉਹੋ ਜਿਹੀਆਂ ਉਹ ਤੋਂ ਵਾਧੂ।
ਸੋ 68,000 ਦੀ ਇਹ ਫਾਈਨਲ ਮੱਝ ਮਿਲ ਜੂਗੀ। ਉੱਪਰੋਂ ਬਿਲਕੁਲ ਪਿੱਠ ਪੂੜੇ ਤੋਂ ਇੱਕ ਵਾਰੀ ਨਿਗਾਹ ਮਰਾ ਦਿੰਦੇ ਆ। ਸਿੰਗਲ ਹੱਡੀ ਆ, ਕਾਰੀ ਹੱਡੀ ਆ, ਸੋਹਣਾ ਪਿੱਠ ਪੂੜਾ ਕਰਮਾਂ ਵਾਲੀ ਦਾ, ਠੀਕ ਆ ਜੀ। ਬਾਕੀ ਲੇਵਾ ਬਹੁਤ ਸੋਹਣਾ।
ਲੇਵਾ ਵੇਖੋ ਸੱਜਣਾ ਜਿੰਨਾ ਹੀ ਆ।
ਹਾਂ, ਲੇਵਾ ਚੰਗਾ, ਬਿਲਕੁਲ ਜੀ, ਬਿਲਕੁਲ।
ਅਜੇ ਤੋਕੜ ਆ। ਕਿੱਡਾ ਟਿਕਾਣੇ ਲੇਵਾ, ਜਦੋਂ ਮੰਨ ਲਓ ਮੈਂਹ ਬਣੀ, ਪੂਰਾ ਲੇਵਾ ਬੈਕ ਸਾਈਡ ਬਣਾਊਗੀ ਸਾਰਾ।
ਬਿਲਕੁਲ ਬਿਲਕੁਲ। ਬਾਕੀ ਸਿੰਗ ਸੁੰਗ ਬਹੁਤ ਸੋਹਣਾ, ਫੱਬ ਦਾ ਸਿੰਗ ਲੱਗਾ, ਕੋਈ ਗੈਰ ਨਹੀਂਗਾ, ਠੀਕ ਆ ਜੀ।
ਜਿੰਨੀ ਹਾਂਜੀ।
ਤੇ ਜਿੰਨੀ ਵੀ ਆ ਮੱਝ ਚੰਗੀ ਆ, ਤੋਕੜ ਗੱਬਣੇ ਨਗ ਸੀ ਐਂਡ ਦੇ ਵਿੱਚ, ਸਿਰਫ 68,000 ਦੀ ਆਪਣੇ ਭਰਾਵਾਂ ਨੂੰ ਮਿਲ ਜਾਣੀ ਹੈ। ਇੱਧਰ ਤਿੰਨ ਵਹਿੜਾਂ ਵਿਖਾਤੀਆਂ ਨੇ ਤੁਹਾਨੂੰ, ਤਾਜ਼ੀਆਂ ਸੱਜਰ ਸੂਈਆਂ ਨੇ। ਮੇਰੇ ਭਰਾ ਜਿਹੜੀ ਡਿਮਾਂਡ ਕਰਦੇ ਆ 25 ਲੀਟਰ, 24 ਲੀਟਰ, 22 ਤੋਂ ਬਾਹਰ-ਬਾਹਰ ਦੁੱਧ ਵਾਲੀਆਂ ਵਹਿੜਾਂ ਦੀ, ਇਹ ਦੋਵੇਂ ਵਹਿੜਾਂ ਬਿਲਕੁਲ ਤੁਸੀਂ ਹੱਥ ਪਾ ਸਕਦੇ ਜੇ। ਇਸ ਵਕਤ ਜਿੰਨੇ ਜਿੰਨੇ ਬੌਲੇ ਤੇ ਜਿੰਨੇ ਜਿੰਨੇ ਦੁੱਧ ਤੇ ਹੈਗੀਆਂ ਨੇ, ਉਹ ਤੁਹਾਨੂੰ ਆਪਾਂ ਦੱਸ ਦਿੱਤੀਆਂ, ਠੀਕ ਆ ਜੀ। ਇੱਕ ਸ਼ੇਰੇ ਵੀਰ ਨੰਬਰ ਜਿਹੜੇ ਆਪਣੇ ਕਰ ਦਈਏ ਸਾਂਝੇ।
ਨੰਬਰ ਆ ਵੀਰ ਉਹ 77105 ਤੇ 77000।
ਠੀਕ ਆ ਜੀ।
ਹਾਂਜੀ।
ਲਓ ਵੀ ਇਹ ਨੰਬਰ ਦੋਸਤੋ ਸਕਰੀਨ ਦੇ ਉੱਪਰ ਚਲਾ ਦਿੱਤੇ ਆ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰ ਦਿਆ ਕਰੋ ਤਾਂ ਜੋ ਹੋਰ ਵੀ ਫਾਰਮਰ ਭਰਾਵਾਂ ਤੱਕ ਇਹ ਕਵਰੇਜ ਪਹੁੰਚ ਸਕੇ। ਸੋ ਮਿਹਰਬਾਨੀ।